ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਆ ਹੇਅਰ ਆਇਲ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਵਾਲਾਂ ਵਾਸਤੇ। ਵਾਲਾਂ ਦੀ ਹੈਲਥ ਆਪਣੀ ਬਹੁਤ ਜ਼ਿਆਦਾ ਵਧੀਆ ਹੋ ਜਾਂਦੀ ਹੈ ਇਹਦੇ ਨਾਲ। ਵਾਲ ਕਾਲੇ ਵੀ ਹੁੰਦੇ ਆ ਤੇ ਲੰਮੇ ਵੀ ਹੁੰਦੇ ਆ। ਤੇ ਆਪਾਂ ਉਹ ਆਇਲ ਬਣਾਵਾਂਗੇ ਅੱਜ।
ਹਾਂਜੀ ਫਰੈਂਡਸ, ਤੇ ਅੱਜ ਮੇਰੇ ਮੰਮਾ ਬਣਾ ਰਹੇ ਆ ਹੇਅਰ ਦੀ ਸਿਹਤ ਵਾਸਤੇ ਆਇਲ। ਤੇ ਆਪਣੇ ਹੇਅਰ ਇੰਨਾ ਝੜਦੇ ਵੀ ਨਹੀਂ ਹੈਗੇ, ਡੈਂਡਰਫ ਵੀ ਡੈਂਡਰਫ ਵੀ ਨਹੀਂ ਰਹਿੰਦਾ, ਸ਼ਾਈਨਿੰਗ ਹੁੰਦੇ ਆ ਵਾਲ, ਸਮੂਥ ਹੁੰਦੇ ਆ ਤੇ ਲੰਬੇ ਵੀ ਹੁੰਦੇ ਆ ਵਾਲ। ਆਪਾਂ ਇੱਥੇ ਸਮਾਨ ਲੈ ਲਿਆ ਜੋ ਕਿ ਆਪਾਂ ਬਣਾਉਣਾ ਵਾ, ਤੇ ਆਪਾਂ ਬਣਾਉਂਦੇ ਆ ਹੁਣ ਹੇਅਰ ਆਇਲ।
ਆਹ ਦੇਖੋ ਕਿੰਨੀਆਂ ਚੀਜ਼ਾਂ ਪੈਂਦੀਆਂ।
ਇਹ 'ਚ ਬਹੁਤ ਸਮਾਨ ਲੱਗਦਾ ਵਾ ਗਾਇਸ ਬਣਾਉਣ ਲਈ, ਤੁਸੀਂ ਬਣਾਇਓ ਜ਼ਰੂਰ।
ਬਹੁਤ ਹੀ ਜ਼ਿਆਦਾ ਵਧੀਆ ਵਾਲਾਂ ਵਾਸਤੇ ਆ।
ਹੁਣ ਆਪਾਂ ਬਣਾਉਣ ਲੱਗੇ ਆ। ਪਹਿਲਾਂ ਆਪਾਂ ਕੀ ਲਿੱਤਾ ਵਾ?
ਹਜੇ ਕੁਛ ਨਹੀਂ, ਹਜੇ ਆਇਲ ਪਾਉਣਾ ਸਭ ਤੋਂ ਪਹਿਲਾਂ।
ਪਹਿਲਾਂ ਆਪਾਂ ਆਇਲ ਪਾਵਾਂਗੇ ਸਰੋਂ ਦਾ।
ਸਰੋਂ ਦਾ ਆਇਲ ਪਾਵਾਂਗੇ ਸਭ ਤੋਂ ਪਹਿਲਾਂ। ਗੈਸ ਗੈਸ ਆਪਾਂ ਬਾਲ ਲਾਂਗੇ ਤੇ ਕੜਾਈ ਆਪਾਂ ਰੱਖਤੀ ਆ ਤੇ ਸਭ ਤੋਂ ਪਹਿਲਾਂ
ਮੋਰਨੀ ਮੋਰਨਿੰਗ ਆਇਲ। ਇਹਨੂੰ ਆਪਾਂ ਰਾਤੀ ਲਗਾ ਕੇ ਸੋ ਜਾਣਾ।
ਤੇ ਸਵੇਰੇ ਆਪਾਂ ਵਾਸ਼ ਕਰ ਲੈਣਾ ਨਾਰਮਲ ਸ਼ੈਂਪੂ ਦੇ ਨਾਲ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ। ਇਹਦੇ ਨਾਲ ਆਪਣੇ ਵਾਲ ਬਹੁਤ ਜ਼ਿਆਦਾ ਸੋਹਣੇ ਹੋ ਜਾਂਦੇ, ਲੰਮੇ ਹੋ ਜਾਂਦੇ, ਭਾਰੇ ਹੋ ਜਾਂਦੇ।
ਮੇਰੇ ਤੇ ਗਾਇਸ ਅੱਗੇ ਹੀ ਭਾਰੇ ਆ।
ਡੈਂਡਰਫ ਤਾਂ ਬਿਲਕੁਲ ਹੀ ਨਹੀਂ ਰਹਿੰਦਾ ਇਹਦੇ ਨਾਲ। ਮੇਰੇ ਵਾਲ ਥੋੜੇ ਜਿਹੇ ਝੜ ਗਏ ਆ, ਇਸ ਕਰਕੇ ਹੁਣ ਮੈਂ ਬਣਾ ਰਹੀ ਹਾਂ। ਮੈਂ ਸਾਲ ਪਹਿਲਾਂ ਬਣਾਇਆ ਸੀਗਾ, ਉਹਦੇ ਨਾਲ ਵਾਲ ਮੇਰੇ ਬਹੁਤ ਸੋਹਣੇ ਹੋ ਗਏ ਸੀ।
ਫੇਰ ਮੰਮੀ ਦੇ ਵਾਲ ਫੇਰ ਗਾਇਸ ਮੰਮੀ ਦੇ ਵਾਲ ਇਦਾਂ ਦੇ ਹੀ ਹੋ ਗਏ ਆ।
ਹੁਣ ਮੈਂ ਫੇਰ ਬਣਾ ਰਹੀ ਹਾਂ ਦੁਬਾਰਾ। ਛੱਡਤਾ ਸੀ ਨਾ ਮੈਂ ਲਾਉਣਾ, ਇਸ ਕਰਕੇ। ਇਹਦਾ ਤਿੰਨ ਮਹੀਨੇ ਦਾ ਕੋਰਸ ਹੁੰਦਾ, ਤਿੰਨ ਮਹੀਨੇ ਤਿੰਨ ਮਹੀਨੇ ਲਾਉਣਾ ਚਾਹੀਦਾ ਤੇਲ ਇਹ ਵਾਲਾ। ਤੇ ਥੋੜਾ ਜਿਹਾ ਆਪਣਾ ਆਇਲ ਗਰਮ ਹੋ ਜਾਵੇ
ਤੇ ਫਿਰ ਆਪਾਂ ਇਹ 'ਚ ਆਹ ਸਾਰੀਆਂ ਚੀਜ਼ਾਂ ਪਾਵਾਂਗੇ।
ਫਿਰ ਬਣਾਉਂਦੇ। ਤੇ ਸਾਰਾ ਤੁਹਾਨੂੰ ਉਨੀ ਦੇਰ ਮੈਂ ਸਮਾਨ ਦੱਸਦੀ ਹਾਂ ਇਹਦੇ ਵਿੱਚ ਕਿਹੜਾ ਕਿਹੜਾ ਪੈਣਾ। ਇਹਦੇ ਵਿੱਚ ਬਦਾਮ ਪੈਣਗੇ, ਅੱਠ ਨੌ ਬਦਾਮ ਲੈ ਲੈਣੇ ਆਪਾਂ, ਇਹ ਪੈਣਗੇ ਇਹਦੇ ਵਿੱਚ।
ਅੱਠ ਲੈ ਲਿਆ ਆਪਾਂ।
ਇਹਨੂੰ ਸਾਈਡ ਤੇ ਰੱਖਤਾ। ਤੇ ਇਹਦੇ ਵਿੱਚ ਪੈਣਗੇ ਲੌਂਗ, ਲੌਂਗ ਇੰਨੇ ਕੁ ਲੈ ਲਏ ਆਪਾਂ। ਤੇ ਇਹਦੇ ਵਿੱਚ ਇੱਕ ਆ ਪਊਗਾ ਤੇਜ ਪੱਤਾ, ਤੇਜ ਪੱਤਾ ਪਊਗਾ ਇਹਦੇ ਵਿੱਚ, ਇਹ ਵੀ ਆਪਾਂ ਲੈ ਲਿਆ। ਤੇ ਅਦਰਕ, ਅਦਰਕ ਵੀ ਪਊਗਾ, ਇੰਨਾ ਅਦਰਕ ਦਾ ਟੁਕੜਾ ਲੈ ਲਿਆ ਆਪਾਂ। ਤੇ ਇੱਧਰ ਆਪਾਂ ਲੈ ਲਿਆ fresh aloe vera gel. Aloe vera ਦਾ ਪੌਦਾ ਆਪਣੇ ਘਰੇ ਲੱਗਾ ਹੋਇਆ ਵਾ ਤੇ ਉਹ ਆਪਾਂ ਉੱਥੋਂ ਤੋੜ ਕੇ ਤੇ ਆਹ ਦੇਖੋ ਇਹਦੀ ਪਲਪ ਕੱਢ ਲਈ ਆ ਸਾਰੀ, ਚਾਕੂ ਦੇ ਨਾਲ ਕੱਟ ਕੱਟ ਲਈ।
ਛਿੱਲੜਾਂ ਗਾਇਸ ਆਪਾਂ ਸੁੱਟਤੀਆਂ ਨੇ।
ਤੇ ਆਹ ਆਪਾਂ ਐਲੋਵੇਰਾ ਦਾ ਪਲਪ ਕੱਢ ਲਿਆ ਸਾਰਾ, ਇਹ ਵੀ ਲੱਗੂਗਾ ਇਹਦੇ ਵਿੱਚ।
ਹਾਂ, ਸਾਰਾ ਲੱਗੂਗਾ।
ਤੇ ਇੱਧਰ ਆਪਣਾ ਆ ਗਿਆ ਮੋਰਿੰਗਾ ਪਾਊਡਰ, ਆਹ ਦੇਖੋ
ਮੋਰਿੰਗਾ ਪਾਊਡਰ।
ਇੱਧਰ ਆਪਣਾ ਮੋਰਿੰਗਾ ਪਾਊਡਰ ਲਿਆਂਦਾ ਆਪਾਂ, ਇਹ ਵੀ ਪਊਗਾ ਇਹਦੇ ਵਿੱਚ।
ਤੇ ਇੱਥੇ ਆਪਣਾ ਤ੍ਰਿ
ਪਾਊਡਰ, ਇਹ ਨਿੰਮ ਦਾ ਪਾਊਡਰ ਆ, ਇਹ ਵੀ ਇਹਦੇ ਵਿੱਚ ਬਹੁਤ ਜ਼ਰੂਰੀ ਆ ਪਾਉਣਾ। ਤੇ ਇੱਧਰ ਆਪਣੀ ਆ ਗਈ ਕਲੌਂਜੀ, ਕਲੌਂਜੀ ਵੀ ਆਪਣੀ ਜ਼ਰੂਰ ਪਊਗੀ ਇਹਦੇ ਵਿੱਚ, ਇਹ ਲੈ ਆਂਦੀ।
ਕਲੌਂਜੀ।
ਤੇ ਇੱਧਰ ਆਪਣਾ ਆ ਗਿਆ ਮੇਥੀ ਦਾਣਾ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ ਪਾਉਣਾ, ਇਹ ਵੀ ਪਊਗਾ।
ਆਪਣੀ ਗਾਇਸ, ਇੱਥੇ ਕਿੰਨੀ ਸੋਹਣੀ ਮਹਿੰਦੀ ਲਾਈ ਹੋਈ ਹੈ ਕੁੜੀ ਨੇ।
ਤੇ ਇੱਧਰ ਆਪਣੀ ਮਹਿੰਦੀ ਆ ਗਈ ਸੁੱਕੀ, ਇੱਕ ਪੈਕਟ ਲਿਆਂਦਾ ਆਪਾਂ ਦਸ ਵਾਲਾ, ਇਹ ਵੀ ਪਊਗਾ ਇਹਦੇ ਵਿੱਚ। ਤੇ ਇੱਧਰ ਆਪਣੇ ਆ ਗਏ ਕੜੀ ਪੱਤੇ, ਕੜੀ ਪੱਤੇ ਦਾ ਵੀ ਆਪਣੇ ਘਰੇ ਪੌਦਾ ਲੱਗਾ ਹੋਇਆ ਵਾ, ਉੱਥੋਂ ਤੋੜ ਲਈ ਆਪਾਂ, ਇਹ ਵੀ ਬਹੁਤ ਜ਼ਰੂਰੀ ਇਹਦੇ ਵਿੱਚ ਪਾਉਣੀ। ਤੇ ਇੱਧਰ ਆ ਗਿਆ ਆਪਣਾ
ਅਮਲਾ ਚੂਰਨ, ਚੂਰਨ ਵੀ ਕਹਿ ਸਕਦੇ।
ਆਵਲਾ ਪਾਊਡਰ, ਹਮ ਆਵਲਾ ਪਾਊਡਰ ਵੀ ਇਹਦੇ ਵਿੱਚ ਜ਼ਰੂਰ ਪਊਗਾ, ਇੱਕ ਤੋਂ ਡੇਢ ਚਮਚ, ਇਹ ਵੀ ਆਪਾਂ ਲੈ ਲਿਆ। ਤੇ ਇੱਧਰ ਆਪਾਂ ਲੈ ਲਿਆ ਕੋਕੋਨਟ ਆਇਲ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਇਹਦੇ ਵਿੱਚ ਪਾਉਣਾ। ਤੇ ਇੱਧਰ ਆਪਾਂ ਲੈ ਲਿਆ ਆਹ ਬਹੁਤ ਹੀ ਜ਼ਿਆਦਾ ਸਪੈਸ਼ਲ ਚੀਜ਼ ਆ ਜਿਹੜੀ ਮੈਂ ਆਪ ਤਿਆਰ ਕਰਕੇ ਰੱਖੀ ਹੋਈ ਆ। ਇਹ ਆਪਾਂ ਜਿਹੜੇ ਅੰਬ ਗਰਮੀਆਂ ਦੇ ਵਿੱਚ ਖਾਂਦੇ ਆ ਤੇ ਉਹਦੀ ਗੁਠਲੀ ਹੁੰਦੀ ਜਿਹੜੀ, ਉਹਨੂੰ ਆਪਾਂ ਧੁੱਪੇ ਸੁਕਾ ਕੇ ਗੁਠਲੀ ਨੂੰ, ਉਹਦੇ ਵਿੱਚ ਇੱਕ ਹੋਰ ਜਿਹੜੀ ਗੁਠਲੀ ਹੁੰਦੀ ਆ ਹਰੇ ਰੰਗ ਦੀ, ਉਹਨੂੰ ਸੁਕਾ ਕੇ ਉਹਦਾ ਪਾਊਡਰ ਬਣਾ ਕੇ ਰੱਖਿਆ ਹੋਇਆ ਵਾ। ਇਹ ਵੀ ਆਪਣੇ ਵਾਲਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਵਾ, ਇਹਦੇ ਨਾਲ ਵਾਲ ਸਿਲਕੀ, ਲੰਮੇ, ਸ਼ਾਈਨੀ ਹੁੰਦੇ ਆ। ਤਾਂ ਦੇਖੋ ਪਾਊਡਰ ਬਣਾ ਕੇ ਰੱਖਿਆ ਹੋਇਆ, ਇਹ ਵੀ ਇਹਦੇ ਵਿੱਚ ਯੂਜ਼ ਹੋਊਗਾ। ਤੇ ਆਪਣੀ ਲਾਸਟ ਵਾਲੀ ਚੀਜ਼ ਰੋਜ਼ ਰੋਜ਼ਮੈਰੀ ਆਇਲ, ਇਹ ਮੀਸ਼ੋ ਤੋਂ ਵੀ ਮਿਲ ਜਾਂਦਾ ਵਾ ਤੇ ਆਮ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ, ਮੈਂ ਮੀਸ਼ੋ ਤੋਂ ਮੰਗਵਾਇਆ ਸੀ।
ਰੋਜ਼ਮੈਰੀ।
ਇਹ ਵੀ ਇੱਕ ਬੋਤਲ ਇਹਦੇ ਵਿੱਚ ਜ਼ਰੂਰ ਪਾਉਣੀ ਆ, ਇਹਦੇ ਨਾਲ ਹੀ ਆਪਣੇ ਵਾਲਾਂ ਦੀ ਗਰੋਥ ਬਣਦੀ ਆ, ਇਹ ਪਾਉਣਾ ਵਾ। ਤੇ ਆਹ ਆਪਣਾ ਇੰਨਾ ਸਾਰਾ ਸਮਾਨ ਆ ਜਿਹੜਾ ਇਹਦੇ ਵਿੱਚ ਯੂਜ਼ ਹੋਣਾ ਵਾ। ਤੇ
ਤੇ ਮੰਮੀ, ਤੁਹਾਨੂੰ ਇੱਕ ਗੱਲ ਪੁੱਛਣੀ ਆ, ਆਹੀ ਮਹਿੰਦੀ ਆਪਾਂ ਹੱਥਾਂ ਤੇ ਵੀ ਲਾ ਸਕਦੇ ਆ?
ਹਮ ਇਹ ਹੱਥਾਂ ਤੇ ਇੰਨਾ ਕਲਰ ਨਹੀਂ ਕਰਦੀ, ਵਾਲਾਂ ਵਾਸਤੇ ਹੁੰਦੀ ਆ ਇਹ। ਵਾਲਾਂ ਦੇ ਵਾਲਾਂ ਨੂੰ ਵਾਲਾਂ ਤੇ ਜਦੋਂ ਲਾਉਣੀ ਆਪਾਂ, ਉਹਦੇ ਵਿੱਚ ਕਈ ਸਮਾਨ ਪੈਂਦਾ ਵਾ, ਫਿਰ ਥੋੜਾ ਜਿਹਾ ਕਲਰ ਹੁੰਦਾ ਵਾਲਾਂ ਤੇ ਵੀ। ਵੈਸੇ ਵਾਲਾਂ ਵਾਸਤੇ ਆਪਾਂ ਉਹ ਯੂਜ਼ ਕਰਦੇ ਦੂਸਰੀ।
ਓਦਾਂ ਹੱਥਾਂ ਤੇ ਲਾ ਸਕਦੇ ਆ?
ਨਹੀਂ, ਹੱਥਾਂ ਤੇ ਨਹੀਂ ਲਾ ਸਕਦੇ, ਵੈਸੇ ਹੀ ਹੱਥ ਛਪੇ ਹੋਏ ਇਹਦੇ ਉੱਤੇ। ਤੇ ਹੁਣ ਆਪਣਾ ਇੱਧਰ ਤੇ ਹਾਂਜੀ ਫਰੈਂਡਸ, ਇਹਦੇ ਵਿੱਚ ਪਿਆਜ਼ ਵੀ ਪੈਣਗੇ ਤੇ ਦੋ ਪਿਆਜ਼ ਪੈਣਗੇ ਇਹਦੇ ਵਿੱਚ, ਮੈਨੂੰ ਯਾਦ ਨਹੀਂ ਰਿਹਾ, ਮੈਂ ਭੁੱਲ ਗਈ ਸੀ।
ਆਪਾਂ ਦੋ ਲੈ ਲਾਂਗੇ ਪਿਆਜ਼।
ਤੇ ਆ ਦੋ ਪਿਆਜ਼ ਵੀ ਪੈਣਗੇ ਇਹਦੇ ਵਿੱਚ, ਇਹ ਵੀ ਆਪਾਂ ਇਹਦੇ ਵਿੱਚ ਸ਼ਾਮਿਲ ਕਰ ਲਏ ਆ। ਤੇ ਸਾਰੀਆਂ ਚੀਜ਼ਾਂ ਆਪਾਂ ਇਕੱਠੀਆਂ ਕਰਕੇ ਰੱਖ ਲਈਆਂ ਵਾ। ਤੇ ਅੱਗੇ ਦਾ ਪ੍ਰੋਸੈਸ ਤੁਹਾਨੂੰ ਸਾਰਾ ਸਮਝਾਉਂਦੇ ਆ ਕਿਵੇਂ ਆਪਣਾ ਤੇਲ ਬਣਨਾ ਵਾ। ਲੋ ਲੋ ਫਲੇਮ ਤੇ ਆਪਾਂ ਇਹਨੂੰ ਬਣਾਉਣਾ, ਹਜੇ ਆਪਣਾ ਆਇਲ ਥੋੜਾ ਜਿਹਾ ਗਰਮ ਹੋ ਜੇ ਤੇ ਫਿਰ ਆਪਾਂ ਬਣਾਉਂਦੇ ਆ ਅੱਗੇ।
ਹਾਂਜੀ ਗਾਇਸ, ਤੇ ਇੱਥੇ ਆਪਣਾ ਸਾਰਾ ਸਮਾਨ ਰੈਡੀ ਆ ਤੇ ਆਪਣਾ ਤੇਲ ਵੀ ਗਰਮ ਹੋ ਗਿਆ ਵਾ।
ਤੇਲ ਆਪਣਾ ਗਰਮ ਹੋ ਚੁੱਕਾ ਵਾ।
ਤੇ ਗਾਇਸ, ਆਪਾਂ ਇੱਥੇ ਆਪਣੀ ਇੱਕ ਹੋਰ ਸ਼ੀਸ਼ੀ ਲਿੱਤੀ ਆ
ਬੇਬੀ ਆਇਲ ਵੀ ਇਹਦੇ ਚ ਜ਼ਰੂਰ ਐਡ ਕਰਾਂਗੇ,
ਕਿਉਂਕਿ ਵਧੀਆ ਹੁੰਦਾ ਵਾ ਵਾਲਾਂ ਵਾਸਤੇ।
ਬੇਬੀ ਆਇਲ। ਤੇ
ਆਪਾਂ ਐਡ ਕਰਦੇ ਹਾਂ ਸਮਾਨ,
ਸਭ ਤੋਂ ਪਹਿਲਾਂ ਆਪਾਂ ਐਡ ਕਰਾਂਗੇ ਤੇਜ ਪੱਤਾ।
ਕੜੀ ਪੱਤੇ, ਉਹ ਤੇਜ ਤੇਜ ਪੱਤਾ, ਕੜੀ ਪੱਤੇ ਤਾਂ ਪਏ ਆ ਆਪਣੇ।
ਸਭ ਤੋਂ ਪਹਿਲਾਂ ਤੇਜ ਪੱਤਾ ਐਡ ਕਰਾਂਗੇ ਇਹਦੇ ਵਿੱਚ।
ਤੇਜ
ਤੇਲ ਆਪਣਾ ਲੋ ਫਲੇਮ ਤੇ ਹੀ ਰਹਿਣਾ ਚਾਹੀਦਾ ਵਾ।
ਲੋ ਫਲੇਮ ਤੇ ਹੀ ਆ ਬਸ।
ਕੜੀ ਪੱਤੇ ਪਾਤੇ, ਉਹ ਤੇਜ ਪੱਤੇ ਗਾਇਸ, ਮੈਨੂੰ ਕੜੀ ਪੱਤਾ ਤੇ ਤੇਜ ਪੱਤੇ ਚ।
ਤੇਜ ਪੱਤਾ ਪਾਉਣਾ।
ਹੁਣ ਆਪਾਂ ਕੜੀ ਪੱਤੇ ਪਾਵਾਂਗੇ।
ਹੁਣ ਆਪਾਂ ਪਾਵਾਂਗੇ ਕੜੀ ਪੱਤਾ ਥੋੜਾ ਥੋੜਾ ਕਰਕੇ।
ਗਾਇਸ, ਇਹਦਾ ਛਿੱਟੇ ਮਾਰ ਰਿਹਾ, ਛਿੱਟੇ ਕਿਉਂ ਮਾਰ ਰਿਹਾ ਮੰਮੀ? ਸਾਰਾ ਪਾ ਦਿੱਤਾ। ਗਾਇਸ, ਛਿੱਟੇ ਮਾਰ ਰਿਹਾ
ਹੁਣ ਥੋੜਾ ਜਿਹਾ ਧਿਆਨ ਨਾਲ ਕੜੀ ਪੱਤਾ ਪਾਇਆ, ਛਿੱਟੇ ਪਈਏ ਨਹੀਂ ਹੁਣ ਇਹਨੇ ਫਰਾਈ ਹੋ ਜਾਣਾ ਜਦੋਂ, ਫਿਰ ਹਟ ਜਾਊਗਾ।
ਕਿਉਂਕਿ ਹੱਥ ਹੱਥ ਤੇ ਵੀ ਪੈ ਹੱਥ
ਆਲੇ ਫਰਾਈ ਜਿਹਾ ਹੋ ਗਿਆ ਨਾ, ਹਟ ਗਿਆ
ਹੱਥ ਤੇ ਹੱਥ ਤੇ ਵੀ ਪੈ ਸਕਦਾ ਗਾਇਸ।
ਧਿਆਨ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਫਰੈਸ਼ ਐਲੋਵੇਰਾ।
ਐਲੋਵੇਰਾ ਜਿਹੜੀ ਆਪਾਂ ਇਹ ਤਾਂ ਨਹੀਂ ਉਬਲੂਗੀ।
ਨਹੀਂ, ਫਰੈਸ਼ ਐਲੋਵੇਰਾ ਪਾ ਦਾਂਗੇ ਇਹਦੇ ਵਿੱਚ ਆਪਾਂ ਸਾਰੀ।
ਨਹੀਂ ਉਬਲ।
ਹੌਲੀ ਹੌਲੀ ਉਬਲੂਗੀ, ਵੈਸੇ ਵੀ ਹੌਲੀ ਉਬਲੂਗੀ।
ਇਸ ਤੋਂ ਬਾਅਦ ਗਾਇਸ ਆਪਾਂ ਪਾਵਾਂਗੇ ਇਹ 'ਚ ਲੌਂਗ। ਆਪਾਂ ਗਾਇਸ ਬਦਾਮ ਪਾ ਦਾਂਗੇ,
ਲੌਂਗ ਤੇ ਬਦਾਮ ਆਪਾਂ ਬਾਅਦ ਚ ਐਡ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਅਦਰਕ ਪਾ ਲਾਂਗੇ।
ਅਦਰਕ ਪਾ ਦਾਂਗੇ ਆਪਾਂ ਗਾਇਸ ਕੁੱਤਾ,
ਛੋਟੇ ਛੋਟੇ ਟੁਕੜੇ ਕੱਟ ਕੇ ਆਪਾਂ ਅਦਰਕ ਦੇ ਪਾ ਦੇਣੇ ਇਹਦੇ ਵਿੱਚ। ਅਦਰਕ ਵੀ ਆਪਣੇ ਵਾਲਾਂ ਵਾਸਤੇ ਬਹੁਤ ਜ਼ਿਆਦਾ ਵਧੀਆ।
ਤੇ ਤੁਹਾਨੂੰ ਪਤਾ ਹੀ ਆ। ਤੇ ਉਸ ਤੋਂ ਬਾਅਦ ਮੰਮੀ ਕੀ ਪਾਣਾ ਵਾ?
ਇੱਕ ਮਿੰਟ, ਸਾਰਾ ਦੱਸਦੀ ਹਾਂ ਮੈਂ, ਸਾਰਾ ਦੇਖੀ ਜਾਇਓ ਤੁਸੀਂ ਆਪਣੀ ਵੀਡੀਓ ਦੇ ਵਿੱਚ। ਤੇ ਹੁਣ ਆਪਾਂ ਪਾਤਾ ਅਦਰਕ, ਐਲੋਵੇਰਾ ਵੀ ਪਾਤੀ ਆਪਾਂ,
ਆਪਾਂ ਇਹ 'ਚ ਤੇ ਆਪਾਂ ਇਹ 'ਚ ਤਿੰਨ ਪ੍ਰਕਾਰ ਦੇ ਤੇਲ ਯੂਜ਼ ਕਰਨੇ ਆ,
ਤੇ ਆਪਾਂ ਪਾਤਾ।
ਇਹ ਸਰੋਂ ਦਾ ਤੇਲ, ਬੇਬੀ ਆਇਲ ਤੇ ਨਾਰੀਅਲ ਦਾ ਆਇਲ।
ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ, ਛਿੱਲੜ ਛਿੱਲੜ ਦੇ ਸਮੇਤ ਹੀ ਪਾਉਣਾ ਇਹ ਵੀ, ਇਸ ਤਰੀਕੇ ਦੇ ਨਾਲ ਕੱਟ ਕੇ
ਇਹ ਵੀ ਇਹਨੂੰ ਵੀ ਆਪਾਂ ਛੋਟੇ ਛੋਟੇ ਪੀਸ, ਇਹਨੂੰ ਆਪਾਂ ਤੇ ਗਾਇਸ ਆਪਾਂ ਇਹਨੂੰ ਵੀ ਪਾ ਕੇ
ਪਿਆਜ਼ ਪਾ ਦਾਂਗੇ। ਛਿੱਲੜ ਦੇ ਸਮੇਤ ਹੀ ਪਾਉਣਾ ਆਪਾਂ ਪਿਆਜ਼, ਕਿਉਂਕਿ ਪਿਆਜ਼ ਦੀ ਛਿੱਲੜ ਦੇ ਵਿੱਚ ਵੀ ਵਧੀਆ ਅਸਰ ਹੁੰਦਾ ਵਾ ਵਾਲਾਂ ਨੂੰ ਵਧੀਆ ਬਣਾਉਣ ਵਾਸਤੇ।
ਛੋਟੇ ਛੋਟੇ ਪੀਸ ਕੱਟ ਲਏ।
ਛਿੱਲੜ ਦੇ ਸਮੇਤ ਹੀ ਆਪਾਂ ਪਾ ਦਾਂਗੇ ਪਿਆਜ਼। ਦੋ ਪਿਆਜ਼ ਆਪਾਂ ਪਾਤੇ ਆ। ਆ ਦੇਖੋ, ਲੋ ਫਲੇਮ ਤੇ ਆਪਣਾ ਤੇਲ ਆਪਣਾ ਰਿੱਝ ਰਿਹਾ ਵਾ।
ਬਹੁਤ ਵਧੀਆ ਹੋ ਗਿਆ। ਤੇ ਇੱਧਰ
ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਲੌਂਗ।
ਲੌਂਗ,
ਲੌਂਗ ਲੌਂਗ ਆਪਾਂ ਪਾਤੇ ਇਹਦੇ ਵਿੱਚ। ਲੌਂਗ ਵੀ ਆਪਣੇ ਇਹਦੇ ਵਿੱਚ ਹੀ ਰਿੱਝ ਜਾਣਗੇ ਵਧੀਆ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਬਦਾਮ ਐਡ ਕਰ ਦਾਂਗੇ।
ਕਿੰਨੀਆਂ ਚੀਜ਼ਾਂ ਪਾਇਆ ਚ ਪਾਤੀਆਂ ਆਪਾਂ ਆਇਲ ਚ ਆਪਣੇ ਦੇਸੀ।
ਬਹੁਤ ਹੀ ਜ਼ਿਆਦਾ ਆਇਲ ਹੈ। ਇਹ ਰਾਤ ਨੂੰ ਸੌਣ ਤੋਂ ਪਹਿਲਾਂ ਲਾ ਕੇ ਤੇ ਸਵੇਰੇ ਜਦੋਂ ਵਾਸ਼ ਕਰਾਂਗੇ, ਵਾਲ ਆਪਣੇ ਐਨ ਸਿਲਕੀ ਸਮੂਥ ਹੋ ਜਾਣਗੇ ਤੇ ਡੈਂਡਰਫ ਵੀ ਨਹੀਂ ਰਹੂਗਾ ਆਪਣੇ ਵਾਲਾਂ ਵਿੱਚ।
ਆਪਾਂ ਡੈਂਡਰਫ ਬਿਲਕੁਲ ਨਹੀਂ ਹੋਊਗਾ ਗਾਇਸ। ਜਿਨ੍ਹਾਂ ਨੂੰ ਡੈਂਡਰਫ ਉਹਨਾਂ ਲਈ ਖਾਸ ਕਰੇ ਆਇਲ ਆ। ਤੇ ਜਿਨ੍ਹਾਂ ਦੇ ਵਾਲ ਝੜਦੇ ਆ ਉਹ ਵੀ ਠੀਕ ਹੋ ਜੂਗੇ ਤੁਹਾਡੇ।
ਹੇਅਰ ਗਰੋਥ ਬਹੁਤ ਜ਼ਿਆਦਾ।
ਤੁਹਾਡੇ ਕਈ ਦਿਨਾਂ 'ਚ ਤੁਹਾਨੂੰ ਫਰਕ ਨਜ਼ਰ ਆਊਗਾ ਤੇ ਮੰਮਾ ਤੁਹਾਨੂੰ ਦੱਸੂਗੇ ਜੇ ਫਰਕ ਆਇਆ।
ਨਹੀਂ, ਵਧੀਆ, ਮੈਨੂੰ ਤਾਂ ਰਿਜ਼ਲਟ ਵਧੀਆ ਆਉਂਦਾ ਇਹਨਾਂ ਦਾ।
ਤੁਸੀਂ ਬਣਾਇਆ ਹੋਇਆ ਨਾ ਪਹਿਲਾਂ ਵੀ
ਹੂੰ, ਝੜਨੋਂ ਹਟ ਜਾਂਦੇ ਆ ਵਾਲ।
ਐਲੋਵੇਰਾ।
ਆਪਣੀਆਂ ਸਾਰੀਆਂ ਚੀਜ਼ਾਂ ਰਿੱਝਦੀਆਂ ਪਈਆਂ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮੇਥੀ ਦਾਣਾ।
ਅੱਜ ਪਾਵਾਂਗੇ ਮੇਥੀ ਦਾਣਾ,
ਮੇਥੀ ਦਾਣਾ ਇਹਦੇ ਵਿੱਚ ਐਡ ਕਰ ਦਾਂਗੇ ਥੋੜਾ ਜਿਹਾ, ਤਿੰਨ ਤੋਂ ਚਾਰ ਚਮਚ ਮੇਥੀ ਦਾਣਾ ਵੀ ਆਪਾਂ ਐਡ ਕਰਤਾ।
ਥੋੜੀ ਜਿਹੀ ਪਾ ਲਾਂਗੇ ਕਲੌਂਜੀ,
ਕਲੌਂਜੀ ਪਾ ਲਾਂਗੇ ਆਪਾਂ। ਕਲੌਂਜੀ ਆਪਣੇ ਵਾਲਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਵਾ।
ਇਸ ਕਰਕੇ ਆਪਾਂ ਸਾਰੀ ਪਾ ਦਾਂਗੇ।
ਕਲੌਂਜੀ ਆਪਾਂ ਸਾਰੀ ਐਡ ਕਰ ਦਾਂਗੇ। ਇਹ ਦਸ ਰੁਪਏ ਦੀ ਲਿਆਂਦੀ ਸੀਗੀ, ਇੰਨੀ ਸਾਰੀ ਆਈ ਹੈ।
ਆ ਵੀ ਵੈਸੇ ਆਪਾਂ ਦਸ ਦਾ ਲਿਆਂਦਾ ਸੀ, ਬਟ ਇਹ ਥੋੜਾ ਪੈਂਦਾ, ਇਹ ਜ਼ਿਆਦਾ ਪੈਂਦੀ ਆ।
ਉਹ ਵੀ ਵੈਸੇ ਠੀਕ ਆ, ਉਹ ਵੀ ਪਾ ਸਕਦੇ ਆ, ਕੋਈ ਕੋਈ ਨਹੀਂ ਉਹਦੇ ਵਿੱਚ।
ਇਸ਼ੂ ਹੈਗਾ
ਤੇ ਆਹ ਆਪਾਂ ਪਾਤੀ ਸਾਰੀ ਕਲੌਂਜੀ ਤੇ ਮੇਥੀ ਦਾਣਾ ਵੀ ਆਪਾਂ ਸਾਰਾ ਹੀ ਐਡ ਕਰ ਦਿੰਦੇ ਆ।
ਕਲੌਂਜੀ ਦਾ ਕਸ ਕਾਲਾ ਕਾਲਾ ਹੋ ਗਿਆ।
ਤੇ ਆਪਾਂ ਮੇਥੀ ਦਾਣਾ ਵੀ ਸਾਰਾ ਹੀ ਪਾਤਾ, ਕਿਉਂਕਿ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਆਇਲ ਬਣੂਗਾ ਆਪਣਾ।
ਤੇ ਆ ਕੀ ਆ ਮੰਮਾ?
ਕੀ ਇਹ ਮੋਰਿੰਗਾ ਪਾਊਡਰ ਆ, ਇਹ ਬਾਅਦ ਚ ਪਾਵਾਂਗੇ ਸਾਰਾ।
ਇਹ ਆਪਾਂ ਬਾਅਦ ਚੋਂ ਪਾਉਣਾ ਵਾ ਤੇ ਆਪਣਾ ਆਹ ਵਾਲਾ ਪਾਊਡਰ ਵੀ ਬਾਅਦ ਚੋਂ, ਮਹਿੰਦੀ ਵੀ ਬਾਅਦ ਚੋਂ।
ਇਹ ਵੀ ਬਾਅਦ ਚ ਪਾਉਣਾ, ਮਹਿੰਦੀ ਵੀ ਬਾਅਦ ਚ ਪਾਉਣੀ,
ਆਹ ਨੀ ਪਾਣੇ।
ਇਹ ਵੀ ਪਾਵਾਂਗੇ ਲਾਸਟ ਤੇ। ਹਜੇ ਥੋੜਾ ਆਇਲ ਆਪਣਾ ਇੱਧਰ ਰਿੱਝਦਾ ਪਿਆ ਵਾ ਤੇ ਇਹ ਚੰਗੀ ਤਰ੍ਹਾਂ ਆਪਣੇ ਸਾਰੇ ਜਿੰਨੇ ਵੀ ਮਿਸ਼ਰਣ ਪਾਏ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ।
ਗਾਇਸ, ਮੈਨੂੰ ਪਿਆਜ਼ ਪਾਇਆ ਚ ਕੜੀ ਪੱਤਾ, ਮੈਨੂੰ ਸਬਜ਼ੀ ਲੱਗ ਰਹੀ ਆ।
ਆਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਐਡ ਕਰ ਲਈਆਂ ਤੇ ਜਿੰਨੀ ਦੇਰ ਆਪਣੀਆਂ ਚੰਗੀ ਤਰ੍ਹਾਂ ਐਨ ਬਲੈਕ ਬਲੈਕ ਹੋ ਜਾਣਗੀਆਂ ਆਪਣੇ ਪਿਆਜ਼ ਪਿਊਜ਼ ਜੋ ਵੀ ਪਾਇਆ ਆਪਾਂ, ਉਸ ਤੋਂ ਬਾਅਦ ਚ ਆਪਾਂ ਆਇਲ ਪਾਵਾਂਗੇ ਤੇ ਸੁੱਕੇ ਜਿਹੜਾ ਪੈਣਾ ਵਾ ਉਹ ਬਾਅਦ ਵਿੱਚ ਪਾਵਾਂਗੇ।
ਸਾਰੀਆਂ ਚੀਜ਼ਾਂ ਪਾਤੀਆਂ। ਆ ਸਾਰਾ ਸੁੱਕਾ ਸਮਾਨ ਗਾਇਸ। ਗਾਇਸ, ਜਿਹੜਾ ਆਪਾਂ ਮਿਸ਼ਰਣ,
ਹਾਂਜੀ, ਆਪਣੀ ਆ ਜਿਹੜੇ ਰੋਜ਼ਮੈਰੀ ਦੇ ਨਾਲ ਨਾ ਆਹ ਡ੍ਰੌਪਸ ਮਿਲਦਾ ਵਾ, ਜਿਵੇਂ ਬੱਚਿਆਂ ਨੂੰ ਦਵਾਈ ਪਿਆਉਣ ਵਾਲਾ ਡ੍ਰੌਪ ਹੁੰਦਾ ਵਾ, ਉਦਾਂ ਦਾ ਮਿਲਦਾ ਵਾ।
ਪਰ ਇਹ ਕੱਚ ਦਾ ਵਾ ਗਾਇਸ। ਆ ਦੇਖ ਆ ਦੇਖ ਸਕਦੇ ਹੋ ਇੱਦਾਂ ਗਾਇਸ,
ਕੱਚ ਦਾ ਵਾ ਇਹ, ਕੱਚ ਦਾ ਵਾ। ਤੇ ਆਪਣਾ ਦੇਖੋ ਆਇਲ ਆ ਇਹਦੇ ਵਿੱਚ, ਤੇ ਇਹ ਆਪਣਾ ਖਤਮ ਹੋ ਜਾਣਾ, ਇਹਦੇ ਵਿੱਚ ਆਪਾਂ ਐਡ ਕਰ ਦੇਣਾ ਵਾ।
ਰੋਜ਼ਮੈਰੀ।
ਇਹਦੇ ਨਾਲ ਵਾਲ ਆਪਣੇ ਬਹੁਤ ਜ਼ਿਆਦਾ ਲੰਮੇ ਹੁੰਦੇ ਆ ਤੇ ਭਾਰੇ ਹੁੰਦੇ ਆ ਤੇ ਸਿਲਕੀ ਵੀ ਹੁੰਦੇ। ਤੇ ਆਪਣਾ ਇਹ ਇਹ ਡ੍ਰੌਪ ਦੇ ਵਿੱਚ ਹੀ ਆਪਾਂ ਥੋੜਾ ਜਿਹਾ ਆਇਲ ਪਾ ਕੇ ਰੱਖ ਲਿਆ ਕਰਾਂਗੇ ਤੇ ਇਹਦੇ ਨਾਲ ਹੀ ਆਪਾਂ ਏਦਾਂ ਡ੍ਰੌਪ ਦੇ ਸਿਰ ਦੇ ਵਿੱਚ ਏਦਾਂ ਏਦਾਂ
ਮਤਲਬ ਗਾਇਸ, ਜਿਹੜਾ ਆਪਣਾ ਆ ਖਾਲੀ ਹੋ ਜਾਊਗਾ, ਆਪਾਂ ਇਹ 'ਚ ਭਰ ਲਾਂਗੇ ਉਹਨੂੰ।
ਹੂੰ ਹਾਂ ਇਹਦੇ ਵਿੱਚ ਭਰ ਲਾਂਗੇ ਤੇ ਇੱਥੋਂ ਲੈ ਲੈ ਕੇ ਤੇ ਇਸ ਤਰੀਕੇ ਦੇ ਨਾਲ ਆਪਣੇ ਵਾਲਾਂ ਦੀਆਂ ਜੜ੍ਹਾਂ ਦੇ ਵਿੱਚ ਵਧੀਆ ਤਰ੍ਹਾਂ ਲੱਗ ਜੂਗਾ। ਇਹਦੇ ਨਾਲ ਹੀ ਇਹਨੂੰ ਹੀ ਆਪਾਂ ਯੂਜ਼ ਕਰ ਲਿਆ ਕਰਾਂਗੇ।
ਇਹ ਬੰਦ ਵੀ ਹੁੰਦਾ ਗਾਇਸ, ਛੋਟਾ ਹੋ ਜਾਂਦਾ ਵਾ।
ਹੂੰ ਹਾਂਜੀ, ਇਧਰ ਆਇਲ ਆਪਣਾ ਰਿੱਝਦਾ ਪਿਆ ਵਾ। ਆ ਦੇਖੋ ਸਾਰੇ ਇਹਦੇ ਵਿੱਚ ਜਿਹੜੇ ਵੀ ਆਪਾਂ ਸਮਾਨ ਪਾਇਆ
ਇੰਗਰੀਡੀਅੰਟਸ ਪਾਏ ਸੀ।
ਤੇ ਹੋ ਰਹੇ ਆ ਬਰਾਊਨ, ਚੰਗੀ ਤਰ੍ਹਾਂ ਬਰਾਊਨ ਹੋ ਜਾਣਗੇ ਤੇ ਸਾਰੇ ਇਹਦੇ ਜਿਹੜਾ ਵੀ ਅਸਰ ਹੋਊਗਾ ਸਾਰਾ ਆਪਣੇ ਆਇਲ ਦੇ ਵਿੱਚ ਆ ਜਾਊਗਾ। ਦੇਖੋ ਆ ਰਿਹਾ ਵਾ, ਤੇਲ ਦਾ ਆਪਣੇ ਦਾ ਕਲਰ ਚੇਂਜ ਹੋ ਗਿਆ, ਪਹਿਲਾਂ ਪੀਲਾ ਸੀਗਾ, ਆ ਦੇਖੋ ਤੇਲ ਦਾ ਕਲਰ ਚੇਂਜ ਹੋ ਗਿਆ।
ਬਹੁਤ ਹੀ ਜ਼ਿਆਦਾ ਵਧੀਆ ਤੇਲ ਆ ਇਹ। ਆਪਣੇ ਵਾਲਾਂ ਤੇ ਆਪਾਂ ਰਾਤ ਨੂੰ ਮਸਾਜ ਕਰਕੇ ਚੰਗੀ ਤਰ੍ਹਾਂ ਇਸ ਤਰੀਕੇ ਦੇ ਨਾਲ ਮਸਾਜ ਕਰ ਲੈਣੀ ਆ। ਮਸਾਜ ਕਰਨ ਤੋਂ ਬਾਅਦ ਚ ਆਪਾਂ ਇਹਨੂੰ ਬੰਨ ਲੈਣਾ ਵਾਲਾਂ ਨੂੰ, ਵਾਲਾਂ ਨੂੰ ਆਪਣੇ ਨੂੰ ਆਪਾਂ ਬੰਨ ਲੈਣਾ ਵਾ ਤੇ ਉਸ ਤੋਂ ਬਾਅਦ ਆਪਾਂ ਸੌਂ ਜਾਣਾ। ਤੇ ਸਵੇਰੇ ਉੱਠ ਕੇ ਆਪਾਂ ਕੋਈ ਵੀ ਆਪਣੇ ਹਰਬਲ ਸ਼ੈਂਪੂ ਦੇ ਨਾਲ ਇਹਨੂੰ ਧੋ ਲੈਣਾ ਵਾਲਾਂ ਨੂੰ ਤੇ ਆਪਣੇ ਵਾਲ ਦੇਖੋ ਕਿੰਨੇ ਜ਼ਿਆਦਾ ਸੋਹਣੇ ਹੁੰਦੇ।
ਤੁਸੀਂ ਸਾਨੂੰ ਕਮੈਂਟ ਜ਼ਰੂਰ ਦੱਸਿਓ ਕਿਤੇ ਕਿਤੇ ਜਦੋਂ ਤੁਸੀਂ ਬਣਾਓਗੇ ਕਿੰਨਾ ਕਿੰਨਾ ਕੁ ਫਰਕ ਨਜ਼ਰ ਆਇਆ।
ਹਮ
ਤੇ ਆਪਣਾ ਇੱਥੇ ਤੇਲ ਬਣਦਾ। ਮੈਨੂੰ ਤਾਂ ਮੈਗੀ ਦੀ ਸਮੈਲ ਆ ਰਹੀ ਹੈ ਬੜੀ।
ਹੁਣ ਆਪਾਂ ਇਹਦੇ ਵਿੱਚ ਆਇਲ ਪਾ ਲਾਂਗੇ ਆਪਣੇ।
ਸਾਰੇ ਆਇਲ ਪਾ ਲਾਂਗੇ ਜਿਹੜੇ ਆਪਣੇ ਤਿੰਨ ਸੀਗੇ।
ਸਭ ਤੋਂ ਪਹਿਲਾਂ ਆਪਾਂ ਰੋਜ਼ਮੈਰੀ ਆਇਲ ਪਾ ਲਾਂਗੇ ਤੇ ਗੈਸ ਨੂੰ ਕਰ ਦਾਂਗੇ ਆਪਾਂ ਬੰਦ।
ਇਹਦਾ ਕਲਰ ਕਿੱਦਾਂ ਦਾ ਹੁੰਦਾ ਵਾ?
ਤੇ ਦੇਖੋ ਆਪਣੇ ਸਾਰੇ ਜਿੰਨਾ ਵੀ ਆਪਾਂ ਸਮਾਨ ਪਾਇਆ ਸਾਰਾ ਫਰਾਈ ਹੋ ਰੋਸਟ ਹੋ ਚੁੱਕਿਆ ਚੰਗੀ ਤਰ੍ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਰੋਜ਼ਮੈਰੀ ਆਇਲ ਪਾ ਦਾਂਗੇ ਇਹਦੇ ਵਿੱਚ ਸਾਰਾ ਹੀ।
ਤੇ ਹੁਣ ਆਪਾਂ ਰੋਜ਼
ਗੈਸ ਨੂੰ ਆਪਾਂ ਬੰਦ ਕਰਕੇ ਫਿਰ ਪਾਉਣਾ ਵਾ ਰੋਜ਼ਮੈਰੀ ਆਇਲ, ਕਿਉਂਕਿ ਇਹਦੇ ਜਿਹੜਾ ਵੀ ਅਸਰ ਹੋਊਗਾ ਉਹ ਸਾਰਾ ਨਿਕਲ ਜਾਂਦਾ ਵਾ।
ਆਹ ਦੇਖੋ ਗਾਇਸ, ਗੈਸ ਬੰਦ ਹੋ ਗਈ ਹੈ।
ਹੂੰ ਰੋਜ਼ਮੈਰੀ ਆਇਲ ਆਪਾਂ ਪਾ, ਹੁਣ ਆਪਾਂ ਇਹਦੇ ਵਿੱਚ ਨਾਰੀਅਲ ਆਇਲ ਪਾ ਦਾਂਗੇ, ਸਾਰੇ ਹੀ ਪਾ ਦੇਣਾ ਇਹ ਵੀ ਆਪਾਂ
ਨਾਰੀਅਲ ਦਾ ਤੇਲ ਪਾਤਾ,
ਨਾਰੀ। ਹੁਣ ਇਹਦੇ ਵਿੱਚ ਆਪਾਂ ਪਾ ਲਾਂਗੇ ਬੇਬੀ ਆਇਲ। ਇਹ ਸਭ ਭਰੀ ਹੋਈ ਸ਼ੀਸ਼ੀ ਆ ਤੇ ਅੱਧੀ ਆਪਾਂ ਪਾ ਲੈਣੀ ਇਹਦੇ ਵਿੱਚ। ਬੇਬੀ ਆਇਲ ਦੇ ਵਿੱਚ ਫਰੈਗਨੈਂਸ ਹੁੰਦੀ ਆ ਤੇ ਇਹਦੇ ਨਾਲ ਵਧੀਆ ਹੋ ਜੂਗੀ ਫਰੈਗਨੈਂਸ ਤੇਲ ਦੀ। ਹੁਣ ਜੀ ਆਪਾਂ ਅੱਧੀ ਸ਼ੀਸ਼ੀ ਪਾ ਲਈ ਆ ਤੇ ਅੱਧੀ ਆਪਾਂ ਰਹਿਣਤੀ ਹੈ।
ਆਪਣਾ ਇੱਥੇ ਤੇਲ ਰੈਡੀ ਹੋ ਰਿਹਾ। ਤੇ ਗਾਇਸ, ਮੈਨੂੰ ਮੰਮੀ ਨੇ ਮਾਰਿਆ ਥੱਪੜ।
ਮਨ ਤੇ ਇੱਧਰ ਆਓ। ਤੇ ਇੱਧਰ ਆਪਣੇ ਸਾਰੇ ਜਿੰਨੇ ਵੀ ਆਪਾਂ ਸਮਾਨ ਪਾਇਆ ਸੀਗਾ ਸਾਰਾ,
ਇੰਗਰੀਡੀਐਂਟਸ ਪਾਏ ਸੀ ਆਪਾਂ ਜਿਹੜੇ, ਸਾਰੇ ਆਪਣੇ ਹੋ ਚੁੱਕੇ ਫਰਾਈ।
ਹਾਂ, ਤੇ ਆਹ ਦੇਖੋ ਆਪਾਂ ਆਇਲ ਵੀ ਸਾਰੇ ਇਹਦੇ ਵਿੱਚ ਕਰਤੇ ਐਡ।
ਗਾਇਸ, ਬੇਬੀ ਆਇਲ ਦੀ ਸਮੈਲ ਆ ਰਹੀ ਹੈ ਆਪਣੀ।
ਬਹੁਤ ਹੀ ਜ਼ਿਆਦਾ ਵਧੀਆ ਫਰੈਗਨੈਂਸ ਹੋ ਗਈ ਆ ਹੁਣ ਇਹਦੀ। ਤੇ ਆਪਣਾ ਤੇਲ ਬਣ ਕੇ ਤਿਆਰ ਆ। ਤੇ ਹੁਣ ਇਹਦੇ ਵਿੱਚ ਪਾਊਗੀ ਮਹਿੰਦੀ ਤੇ ਬ੍ਰਿੰਗ ਬ੍ਰਿੰਗਰਾਜ ਪਾਊਡਰ ਪਾਊਗਾ ਇਹਦੇ ਵਿੱਚ, ਤੇ ਇੱਧਰ ਪਾਊਗਾ ਆਂਵਲਾ ਪਾਊਡਰ ਇਹ ਤੇ ਇੱਕ ਆਂਵਲਾ ਪਾਊਡਰ।
ਤੇ ਆ ਵੀ
ਇਹ ਚੌਵੇਂ ਪਾਊਡਰ ਆ, ਇਹ ਪੰਜੋ ਪਾਊਡਰ ਆਪਾਂ ਉਦੋਂ ਪਾਉਣੇ ਆ ਜਦੋਂ ਆਪਾਂ ਇਹਨੂੰ ਪੁੰਨ ਲਾਂਗੇ।
ਇੱਕ ਆ ਵੀ ਭੁੰਨ ਲਾਂਗੇ ਗਾਇਸ।
ਪੁਣਨ ਤੋਂ ਬਾਅਦ ਚ, ਕਿਉਂਕਿ ਜੇ ਆਪਾਂ ਪਹਿਲਾਂ ਪਾਤਾ ਤੇ ਇਹਨਾਂ ਦੇ ਵਿੱਚ ਵੇਸਟ ਹੋ ਜਾਊਗਾ ਸਮਾਨ ਦੇ ਵਿੱਚ। ਤੇ ਇਹਨੂੰ ਆਪਾਂ ਸਾਰਿਆਂ ਤੋਂ ਪਹਿਲਾਂ ਆਪਾਂ ਛਾਣ ਲੈਂਦੇ ਆ ਤੇ ਫਿਰ ਅਗਲਾ ਸਮਾਨ ਪਾਵਾਂਗੇ ਸਾਰਾ।
ਗਾਇਸ, ਆਪਾਂ ਇੱਥੇ ਡੂੰਘੇ ਵਿੱਚ ਵਿਛਾ ਲਿਆ ਪਾਉਣਾ, ਹੁਣ ਆਪਾਂ ਇਹਨੂੰ ਪੁਣਾਂਗੇ, ਫਿਰ ਆਪਾਂ ਸਾਰੇ ਆ ਪਾਊਡਰ ਪਾਵਾਂਗੇ।
ਆਪਾਂ ਸਭ ਤੋਂ ਪਹਿਲਾਂ ਇਹਨੂੰ ਛਾਣ ਲੈਣਾ ਵਾ ਤੇ ਫਿਰ ਜਿਹੜੇ ਸੁੱਕੇ ਆਪਣੇ ਜਿਹੜੇ ਵੀ ਹੈਗਾ ਸਮਾਨ ਪਾਊਡਰ ਨੇ ਆਪਣੇ ਉਹ ਪਾਵਾਂਗੇ।
ਪਾਊਡਰ ਪਾਊਡਰ ਤੇ ਮਹਿੰਦੀ ਆਪਾਂ ਫਿਰ ਉਹਨੂੰ ਪਾਵਾਂਗੇ,
ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਛਾਣ ਲਾਂਗੇ
ਸਾਰਿਆਂ ਨੂੰ ਛਾਣ ਲਾਂਗੇ।
ਇਸ ਤਰੀਕੇ ਦੇ ਨਾਲ। ਆਪਾਂ ਸਾਰਾ
ਗਾਇਸ, ਆਪਣਾ ਸਮਾਨ ਥੋੜਾ ਜਿਹਾ ਵੇਸਟ ਹੁੰਦਾ ਵਾ,
ਵੇਸਟ ਕਿਉਂ ਹੁੰਦਾ ਵਾ?
ਮਤਲਬ ਨਾ ਆਪਾਂ ਉਹਨੂੰ ਯੂਜ਼ ਕਰਦੇ ਹਾਂ, ਦੁਬਾਰਾ ਯੂਜ਼ ਕਰ ਸਕਦੇ ਹਾਂ ਆਪਾਂ।
ਨਹੀਂ ਕਰ ਸਕਦੇ ਯੂਜ਼ ਬਾਅਦ ਚ, ਸਾਰੇ ਤਾਂ ਉਹਦੇ ਜਿਹੜੇ ਵੀ ਅਸਰ ਹੁੰਦਾ ਸਾਰਾ ਨਿਕਲ ਤਾਂ ਗਿਆ ਵਾ, ਬਾਅਦ ਚ ਥੋੜੀ ਯੂਜ਼ ਕਰ ਸਕਦੇ। ਹਾਂ,
ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ
ਸਾਰੇ ਪਾ ਲਏ ਆਪਾਂ ਤੇ ਆਪਾਂ ਇਹਨੂੰ ਹੁਣ ਛਾਣ ਲਾਂਗੇ। ਥੋੜਾ ਜਿਹਾ ਗਰਮ ਆ ਪਰ ਆਪਾਂ ਨੂੰ ਆਪਾਂ ਤੁਹਾਨੂੰ ਦਿਖਾਉਣਾ ਵਾ ਸਾਰਾ, ਇਸ ਕਰਕੇ ਆਪਾਂ ਗਰਮ ਗਰਮ ਛਾਣ ਰਹੇ ਆ। ਇਹਨੂੰ ਆਪਾਂ ਬਾਅਦ ਚ ਛਾਣ ਸਕਦੇ ਆ, ਕੋਈ ਪ੍ਰੋਬਲਮ ਨਹੀਂ। ਇਹਨੂੰ ਆਪਾਂ ਇਸੇ ਤਰ੍ਹਾਂ ਹੀ ਰੱਖ ਦਾਂਗੇ ਇੱਧਰ ਸਾਈਡ ਤੇ, ਇਹਦੇ ਵਿੱਚ ਹੀ ਆਪਾਂ ਕੜਾਈ ਦੇ ਵਿੱਚ ਇਦਾਂ ਰੱਖ ਦਾਂਗੇ।
ਕਿਉਂਕਿ ਇਹ ਬਹੁਤ ਗਰਮ ਆ।
ਜਦੋਂ ਠੰਡਾ ਹੋ ਜਾਊਗਾ ਆਪਾਂ ਇਹਨੂੰ ਵਧੀਆ ਤਰ੍ਹਾਂ ਇਹਨੂੰ ਨਿਚੋੜ ਲੈਣਾ। ਤੇ ਆ ਆਪਣਾ ਤੇਲ ਹੋ ਗਿਆ ਰੈਡੀ।
ਇਹ ਹੁਣ ਆਪਾਂ ਇਹ 'ਚ ਪਾਵਾਂਗੇ ਪਾਊਡਰ।
ਤੇ ਆਪਣੇ ਪਾਊਡਰ ਐਡ ਕਰ ਲਾਂਗੇ ਇਹਦੇ ਵਿੱਚ ਸਾਰੇ।
ਆਪਾਂ ਮਹਿੰਦੀ ਪਾ ਲਾਂਗੇ ਪਹਿਲਾਂ। ਗਾਇਸ, ਹੁਣ ਆਪਾਂ ਪਾਊਡਰ ਪਾਵਾਂਗੇ ਇਹਦੇ ਵਿੱਚ
ਨਿੰਮ ਪਾਊਡਰ ਪਾ ਦਾਂਗੇ ਪਹਿਲਾਂ ਇੱਕ ਚਮਚ,
ਦੋ, ਮਤਲਬ ਦੇ ਇੱਕ ਚਮਚ
ਇੱਕ ਚਮਚਾ ਨਿੰਮ ਪਾਊਡਰ ਦਾ ਪਾਤਾ। ਤੇ ਇੱਧਰ ਜਿਹੜਾ ਅੰਬ ਅੰਬ ਦੀਆਂ ਗੁਠਲੀਆਂ ਨੂੰ ਆਪਾਂ ਪੀਸ ਕੇ ਰੱਖਿਆ ਹੋਇਆ ਵਾ, ਇੱਕ ਚਮਚਾ ਆਪਾਂ ਇਹਦਾ ਪਾ ਦਾਂਗੇ, ਇੱਕ ਤੋਂ ਡੇਢ ਚਮਚੇ ਪਾਤਾ।
ਅੰਬ ਦੀ ਗੁਠਲੀਆਂ,
ਤੇ ਹੁਣ ਆਪਾਂ ਪਾ ਦਾਂਗੇ ਸੁੱਕੀ ਮਹਿੰਦੀ, ਸਾਰਾ ਹੀ ਪਾਊਡਰ ਪਾਉਣਾ ਹੈ ਪਾਤਾ। ਤੇ ਹੁਣ ਇੱਧਰ ਆਪਾਂ ਪਾ ਦਾਂਗੇ ਆਂਵਲਾ ਪਾਊਡਰ ਇੱਕ ਤੋਂ ਡੇਢ ਚਮਚ।
ਆਵਲਾ ਪਾਊਡਰ। ਹੁਣ ਮਹਿੰਦੀ ਪਾਤੀ,
ਮਹਿੰਦੀ ਵੀ ਪਾਤੀ।
ਮਿਕਸ
ਭਰਿੰਗਰਾਜ ਪਾਊਡਰ ਰਹਿ ਗਿਆ, ਸੌਰੀ, ਭ੍ਰਿੰਗਰਾਜ ਪਾਊਡਰ ਪਾ ਦਾਂਗੇ ਇੱਕ ਚਮਚ, ਇੱਕ ਤੋਂ ਡੇਢ ਚਮਚ।
ਭ੍ਰਿੰਗਰਾਜ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਹੁਣ ਇਹਨੂੰ।
ਚੰਗੀ ਤਰ੍ਹਾਂ ਆਪਾਂ ਕਰ ਲਾਂਗੇ ਮਿਕਸ ਸਾਰੇ ਸਾਰੀਆਂ ਚੀਜ਼ਾਂ ਨੂੰ।
ਮਿਕਸਚਰ
ਦੇਖੋ ਆਇਲ ਆਪਣਾ ਬਣ ਕੇ ਰੈਡੀ ਹੈ,
ਬਹੁਤ ਗਾੜਾ ਆਇਲ ਬਣਿਆ ਗਾਇਸ। ਸਮੈਲ ਕਿੱਦਾਂ ਦੀ ਹੋਣੀ ਦੇਖੀ ਆਪਾਂ,
ਬਹੁਤ ਵਧੀਆ ਵਾ ਫ੍ਰੈਗਨੈਂਸ।
ਬੜੀ ਬੜੀ ਸੋਹਣੀ ਸਮੈਲ ਹੈ ਇਹਦੀ।
ਆ ਦੇਖੋ ਤੇਲ ਆਪਣਾ ਬਣ ਚੁੱਕਿਆ ਵਾ।
ਗਾਇਸ, ਇਹਨੂੰ ਮੈਂ ਵੀ ਲਾਉਂਗੀ
ਤੇ ਆਪਾਂ ਇਹਨੂੰ ਕਿਸੇ ਕੰਟੇਨਰ ਦੇ ਵਿੱਚ ਪਾ ਕੇ ਰੱਖ ਲਾਂਗੇ।
ਹਾਲੇ, ਪਰ ਠੰਡਾ ਹੋ ਜੇ।
ਥੋੜਾ ਥੋੜਾ ਇਸ ਤਰੀਕੇ ਦੇ ਨਾਲ ਲੈ ਕੇ ਤੇ ਆਪਣੀਆਂ ਵਾਲਾਂ ਦੀਆਂ ਜੜ੍ਹਾਂ ਵਿੱਚ ਲਾ ਸਕਦੇ। ਵਾਰਸ ਦੀ ਆ ਚੁੱਕੀ ਹੈ ਸਰਦੀ ਤੇ ਵਾਜ ਜਾਂਦਾ ਤੇ ਪੂਰਾ ਇੰਜੋਏ ਕਰ ਰਿਹਾ ਏ। ਇੱਧਰ ਦੇਖੋ
ਤੇ ਮੈਂ ਕਿਹਾ ਇਹਨਾਂ ਨੂੰ ਨਿਕਲ ਕੇ ਕੋਲ ਆਉਣੀ ਮੈਡੀਸਨ ਵਾਲਾ ਦਾ ਬਾਹ ਆਇਆ, ਮੈਡੀਕਲ ਵਾਲੀ ਮੈਡੀਸਨ ਵਾਲੀ ਮੈਡੀਸਨ ਹੋਣੀ ਚਾਹੀਦੀ ਆ, ਹੋਰ ਨਹੀਂ ਕੋਈ ਵੀ।
ਚੁੰਗੀ ਹੀ ਮੇਰੀ। ਫੇੜ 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 ਫੇੜ।
ਜਿਵੇਂ ਬਾਹਰ ਆਉਂਦੀ ਤੇ ਇਹਨੇ ਫੜ ਫੁੜ ਕੇ ਇੱਥੇ ਰੱਖਤੀ।
ਚੀਚੂ ਚੀਚੂ ਚੀਚੂ। ਤੇ ਹਾਂਜੀ ਫਰੈਂਡਸ, ਆਪਣਾ ਤੇਲ ਹੋ ਚੁੱਕਿਆ ਰੈਡੀ ਤੇ ਆਪਾਂ ਦੂਸਰਾ ਵੀ ਸਾਰਾ ਨਿਚੋੜ ਲਿਆ ਵਾ ਇਹਦੇ ਵਿੱਚ ਹੀ, ਤੇ ਆਪਾਂ ਹੁਣ ਇਹਨੂੰ ਬੋਤਲ ਦੇ ਵਿੱਚ ਪਾ ਕੇ ਰੱਖ ਲਾਂਗੇ। ਆਹ ਵਾਲੀ ਆਪਾਂ ਸਾਫ਼ ਬੋਤਲ ਲੈ ਲਈ ਆ ਤੇ ਇਹਦੇ ਵਿੱਚ ਆਪਾਂ ਸਾਰਾ ਐਡ ਕਰਕੇ ਰੱਖ ਲੈਣਾ ਵਾ।
ਆਪਾਂ ਸਾਰਾ ਐਡ ਕਰ ਲਾਂਗੇ ਗਾਇਸ।
ਇਹਦੇ ਵਿੱਚ ਹੀ ਆਪਾਂ ਸਾਰਾ ਪਾ ਲੈਣਾ ਬੋਤਲ ਦੇ ਵਿੱਚ, ਤੇ ਆਪਾਂ ਨੂੰ ਜਿੰਨੀ ਜ਼ਰੂਰਤ ਆ ਆਪਾਂ ਓਨਾ ਕੱਢ ਕੇ ਤੇ ਆਪਣੇ ਵਾਲਾਂ ਤੇ ਲਾ ਸਕਦੇ ਆ।
ਹਾਂਜੀ ਗਾਇਸ, ਆਪਾਂ ਸਾਰੀ ਬੋਤਲ ਭਰ ਲਾਂਗੇ, ਜਿੰਨਾ ਆਂਦਾ ਓਨਾ ਪਾਵਾਂਗੇ ਮਤਲਬ।
ਸਾਰਾ ਹੀ ਆ ਜਾਣਾ।
ਆਈ ਕੋ ਗਾਇਸ, ਆਪਣੀ ਇੰਨੀ ਬੋਤਲ ਭਰ ਗਈ।
ਦੋ ਮਹੀਨੇ ਆਪਣੇ ਆਰਾਮ ਨਾਲ ਲੰਘ ਜਾਣੇ ਇਹਦੇ ਨਾਲ।
ਆਪਾਂ ਸਾਰੀ ਸਰਦੀ ਇਹਨੂੰ ਲਾਵਾਂਗੇ।
ਹਫ਼ਤੇ 'ਚ ਦੋ ਵਾਰੀ ਲਾਉਣਾ ਆਪਾਂ।
ਇਹਨੂੰ ਆਪਾਂ ਸਾਰੀ ਸਰਦੀ ਲਾ ਸਕਦੇ ਹਾਂ ਨਾ। ਸਾਰਾ ਕੱਢ ਲਿਆ ਆਪਾਂ।
ਹਫ਼ਤੇ 'ਚ ਦੋ ਵਾਰੀ, ਹਫ਼ਤੇ 'ਚ ਦੋ ਵਾਰੀ ਕਰਾਂਗੇ ਇਹਨੂੰ ਯੂਜ਼ ਤੇ ਆਪਣੇ ਵਾਲ ਹੋ ਜਾਣਗੇ ਬਹੁਤ ਜ਼ਿਆਦਾ ਸੋਹਣੇ। ਜਿਹੜਾ ਬਚਿਆ ਹੋਇਆ ਆਪਾਂ ਬਸ ਵਾਲਾਂ ਨੂੰ ਲਗਾ ਲਾਂਗੇ।
ਰਾਤੀ ਵੀ ਲਾਣਾ ਅਜੇ ਮੰਮਾ ਨੇ।
ਤੇ ਤੇ ਹਾਂਜੀ, ਆਪਣੀ ਆਪਣਾ ਅੱਜ ਦਾ ਵਲੌਗ ਵਧੀਆ ਲੱਗਾ ਹੋਇਆ ਤੁਹਾਨੂੰ, ਵਾਲਾਂ ਦੀ ਹੈਲਥ ਵਾਸਤੇ ਜਿਹੜਾ ਤੇਲ ਬਣਾਇਆ ਆਪਾਂ ਉਹਦਾ, ਤੇ ਵਧੀਆ ਲੱਗਾ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਕਰ ਲਿਓ ਜੀ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।
ਬਾਏ ਗਾਇਸ, ਆਪਣੀ ਬੋਤਲ ਭਰ ਗਈ।
ਬਸ।